ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਤੁਹਾਨੂੰ ਦੱਸ ਦਈਏ ਕਿ ਇੱਕ ਕਿਸਾਨ ਨੇ ਜਿਹੜੇ ਠੇਕੇ ਤੇ ਮਹਿੰਗੇ ਭਾਅ ਪਹਿਲੇ ਤੇ ਜ਼ਮੀਨ ਲਈ, ਉਸ ਤੋਂ ਬਾਅਦ ਦੋ ਵਾਰ ਫਸਲ ਬੀਜੀ ਤੇ ਦੋਨੋਂ ਵਾਰ ਹੀ ਗੁਲਾਬੀ ਸੁੰਡੀ ਕਰਕੇ ਸਾਰੀ ਫਸਲ ਜਿਹੜੀ ਹੈ ਖਰਾਬ ਹੋ ਗਈ, ਜਿਸ ਤੋਂ ਬਾਅਦ ਤੀਜੀ ਵਾਰ ਕਿਸਾਨ ਜਿਹੜਾ ਹੈ ਫਿਰ ਫਸਲ ਲਗਾਉਣ ਨੂੰ ਤਿਆਰ ਹੈ, ਪਰ ਲਗਾਤਾਰ ਸਰਕਾਰ ਤੋਂ ਮੰਗ ਕਰ ਰਿਹਾ ਹੈ ਕਿ ਉਸ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ। ਜਿਸ ਤੋਂ ਬਾਅਦ ਸਰਕਾਰ ਤੋਂ ਮੰਗ ਕਰ ਰਿਹਾ ਹੈ ਕਿ ਜਿਹੜੀ ਉਹਦੀ ਫਸਲ ਹੈ, ਜੋ ਉਹਨੂੰ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ, ਉਸ ਨੂੰ ਮੁਆਵਜ਼ਾ ਦਿੱਤਾ ਜਾਵੇ। ਤੁਹਾਨੂੰ ਦੱਸ ਦਈਏ ਕਿ ਮਹਿੰਗੇ ਭਾਅ ਤੇ ਪਹਿਲਾਂ ਤਾਂ ਕਿਸਾਨ ਵੱਲੋਂ ਠੇਕੇ ਤੇ ਜ਼ਮੀਨ ਲਈ ਗਈ ਤੇ ਉਸਨੇ ਦੋ ਵਾਰ ਜਿਹੜੀ ਹੈ ਕਿਸਾਨ ਨੇ ਕਣਕ ਬੀਜੀ ਤੇ ਨਾਲ ਹੀ ਦੋਨੋਂ ਵਾਰ ਉਸ ਨੂੰ ਵਾਹਣਾ ਪਿਆ, ਕਿਉਂਕਿ ਦੋਨੋਂ ਵਾਰ ਜਿਹੜੇ ਨੇ ਗੁਲਾਬੀ ਸੁੰਡੀ ਨੇ ਉਸ ਦੀ ਸਾਰੀ ਫਸਲ ਜਿਹੜੀ ਹੈ ਖਰਾਬ ਕਰ ਦਿੱਤੀ, ਜਿਸ ਦੇ ਕਰਕੇ ਉਸ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਤੁਹਾਨੂੰ ਦੱਸ ਦਈਏ ਕਿ ਕਿਸਾਨ ਦਾ ਕਹਿਣਾ ਹੈ ਕਿ 80,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਏ ਉਸਨੇ ਫਸਲ ਠੇਕੇ ਤੇ ਲਈ ਤੇ ਮਤਲਬ ਖੇਤੀ ਲਈ ਤੇ ਉੱਤੇ ਫਸਲ ਕੀਤੀ ਤੇ ਨਾਲ ਹੀ ਜਦੋਂ ਹੁਣ ਉਸ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਮਾਮਲਾ ਜਿਹੜਾ ਏ ਸੰਗਰੂਰ ਤੋਂ ਸਾਹਮਣੇ ਆ ਰਿਹਾ, ਜਿਸ ਦੇ ਵਿੱਚ ਉਸਨੇ ਕਣਕ ਦੀ ਬਿਜਾਈ ਕਾਰਨ ਜਿਹੜੇ ਕਰਨ ਵਾਲੇ ਕਿਸਾਨ ਇਸ ਸਮੇਂ ਭਾਰੀ ਜਿਹੜਾ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਲਗਾਤਾਰ ਸਰਕਾਰ ਵੱਲੋਂ ਕਿਹਾ ਗਿਆ ਕਿ ਜਿਹੜੇ ਨੇ ਬਿਨਾਂ ਪਰਾਲੀ ਨੂੰ ਅੱਗ ਲਗਾਏ ਫਸਲ ਬੀਜੀ ਜਾਵੇ ਤੇ ਹੁਣ ਕਿਸਾਨ ਕਹਿ ਰਹੇ ਨੇ ਕਿ ਜਿਹੜੀ ਫਸਲ ਹੈ ਉਹ ਬਿਨਾਂ ਪਰਾਲੀ ਸਾੜੇ ਕਰਕੇ ਗੁਲਾਬੀ ਸੁੰਡੀ ਲੱਗ ਰਹੀ ਹੈ, ਜਿਸ ਕਰਕੇ ਕਿਸਾਨਾਂ ਦਾ ਜਿਹੜਾ ਹੈ ਫਸਲਾਂ ਨੂੰ ਨੁਕਸਾਨ ਹੋ ਰਿਹਾ ਹੈ ਤੇ ਕਈ ਕਿਸਾਨਾਂ ਨੂੰ ਕਈ ਏਕੜ ਜ਼ਮੀਨਾਂ ਦਾ ਨੁਕਸਾਨ ਕਰਕੇ ਲਗਾਤਾਰ ਉਹਨੂੰ ਵਾਹਣਾ ਪੈ ਰਿਹਾ ਤੇ ਕਿਸਾਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਕਿਸਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸਨੇ ਦੋ ਵਾਰ ਜਿਹੜੀ ਹੈ, ਪਹਿਲਾਂ ਤਾਂ ਜਿਹੜੀ ਜ਼ਮੀਨ ਹੈ ਉਸਨੇ ਖੇਤ ਜਿਹੜੇ ਉਸਨੇ ਇੱਕ ਮਹਿੰਗੇ ਭਾਅ ਖਰੀਦੇ, ਉਸ ਤੋਂ ਬਾਅਦ ਦੋ ਵਾਰ ਉਸ ਦੇ ਵਿੱਚ ਫਸਲ ਬੀਜੀ, ਫਸਲ ਬੀਜਣ ਦੇ ਬਾਵਜੂਦ ਵੀ ਜਿਹੜੇ ਲੱਖਾਂ ਰੁਪਏ ਦਾ ਉਸ ਨੂੰ ਨੁਕਸਾਨ ਹੋਇਆ। ਹੁਣ ਫਿਰ ਤੀਜੀ ਵਾਰ ਉਸ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਬੀਜਣ ਲੱਗੇ ਹਾਂ, ਪਰ ਹੁਣ ਵੀ ਉਮੀਦ ਨਹੀਂ ਹੈ ਕਿ ਫਸਲ ਦੀ ਜਿਹੜੀ ਹੈ ਉਸ ਨੂੰ ਉਸ ਦੇ ਜਿਹੜੇ ਨੇ ਉਸ ਨੂੰ ਫਲ ਮਿਲੇਗਾ। ਤਾਂ ਹੁਣ ਲਗਾਤਾਰ ਸਰਕਾਰ ਤੋਂ ਮੰਗ ਲਗਾ ਰਹੇ ਨੇ ਕਿ ਜਿਹੜੀ ਫਸਲ ਉਹਨਾਂ ਦੀ ਖਰਾਬ ਹੋਈ ਹੈ ਉਸ ਨੂੰ ਲੈ ਕੇ ਉਸ ਨੂੰ ਮੁਆਵਜ਼ਾ ਦਿੱਤਾ ਜਾਵੇ। ਹੋਰ ਇਸ ਪੂਰੇ ਘਟਨਾ ਨੂੰ ਲੈ ਕੇ ਕਿਸਾਨ ਖੁਦ ਕੀ ਕਹਿ ਰਿਹਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਲਾਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਮੱਟਰਾਂ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕੀ ਕਹਿਣਾ ਚਾਹੁੰਦਾ ਜੀ, 2 ਨਵੰਬਰ ਨੂੰ ਕਣਕ ਬੀਜੀ ਸੀ ਮੈਂ। 6 ਕਿੱਲੇ ਮੇਰੇ ਲਈ ਠੇਕੇ ਤੇ ਲਏ ਹੋਏ ਨੇ 80,000 ਪ੍ਰਤੀ ਏਕੜ। ਉਦੋਂ ਬਾਅਦ ਬੀਜੀ ਹੋਈ 18ਵੇਂ ਇੰਨੇ ਦਿਨ ਸਾਨੂੰ ਪਤਾ ਲੱਗਿਆ ਵੀ ਇਹਨੂੰ ਸੁੰਡੀ ਪੈ ਗਈ। ਅਸੀਂ ਨੇ ਸੁੰਡੀ ਪੱਟ ਕੇ ਦੇਖੀ, ਸੁੰਡੀ ਲਿਕੜੀ। ਚਲੋ ਖਬਰ ਲੱਗੀ ਮਹਾਰਾਜ ਦੱਸਣ, ਉਹ ਕਹਿੰਦੇ ਵੀ ਇਹਨੂੰ ਪਾਣੀ ਦਾ ਭਰ ਕੇ ਚ ਕਲੋਰੋ ਪਾਓ 750 ਗ੍ਰਾਮ ਪ੍ਰਤੀ ਏਕੜ ਦੀ, ਉਹ ਪਾਤੀ। ਉਦੋਂ ਬਾਅਦ ਕਹਿੰਦੇ ਜਿਹੜੀ ਸਿੱਧੀਆਂ ਦੇੜੀਆਂ ਨੇ ਉਹਨਾਂ ਵਿੱਚ ਕਣਕ ਦਾ ਛਿੱਟਾ ਮਾਰੋ।
ਉਹ ਸਿੱਧੀਆਂ ਕਿ ਤਾਂ ਸਾਰੀ ਨੂੰ ਖਾ ਗਈ ਦੁਬਾਰੇ, ਉਹ ਵੀ ਜਿਹੜੀ ਸੱਟਾ ਮਾਰੇ ਤੇ ਉਹਨੂੰ ਵੀ ਦੁਬਾਰੇ ਪੈ ਗਈ। ਫਿਰ ਹੁਣ ਤੀਜੀ ਵਾਰੀ ਕਿਵੇਂ ਬੀਜੇ, ਕਿੱਥੋਂ ਲਈ ਜਾਂਦਾ ਖਰਚਾ ਜੀ? ਬਹੁਤ ਮੁਸ਼ਕਲ ਹੋ ਰਿਹਾ ਕੰਮ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਮੁਆਵਜ਼ਾ ਦੇਵੇ ਜੀ, ਹੋਰ ਸਰਕਾਰ ਤੋਂ ਕੀ ਇਹੀ ਕੁਝ ਚਾਹੁੰਦੇ ਅਸੀਂ ਤਾਂ।
ਕੀ ਲੱਗਦਾ ਮਿਲੂਗਾ ਸਰਕਾਰ ਤੋਂ ਮੁਆਵਜ਼ਾ?
ਦੇਖੋ ਜੀ, ਸਾਡਾ ਗਹਾਰ ਹੈ ਪਾਤੀ, ਅੱਗੇ ਉਹਨਾਂ ਦੀ ਮਰਜ਼ੀ ਹੈ।
ਨੁਕਸਾਨ ਬਹੁਤ ਵੱਡਾ ਹੋ ਗਿਆ।
ਨੁਕਸਾਨ ਤਾਂ ਜੀ ਬਹੁਤ ਵੱਡਾ ਹੋ ਗਿਆ। ਇੱਕ ਵਾਰੀ ਤੇ 70,000 ਰੁਪਇਆ ਖਰਚ ਆ ਗਿਆ, ਤੀਜੀ ਵਾਰੀ ਦੂਜੀ ਵਾਰੀ ਤੇ ਫੇਰ ਆ ਗਿਆ, ਥੋੜ੍ਹਾ ਜਿਹਾ ਘੱਟ ਆਇਆ, ਚਲੋ ਉਹ 'ਚ ਕੱਲੀ ਕਣਕ ਦਾ ਮਾਰਿਆ, ਪਰ ਆਹ ਹੁਣ ਫੇਰ ਡਬਲ ਪੈ ਰਿਹਾ, ਹੁਣ ਇਹਦਾ ਹੀ ਕਰੀਏ।
ਦੁਬਾਰਾ ਬੀਜੋਗੇ, ਕੀ ਲੱਗਦਾ ਹੋ ਜੂ ਉਵੇਂ ਦੀ ਰਹੂਗੀ?
ਹੁਣ ਤਾਂ ਕਿਹੜੀ ਮਿਆਦ ਆ ਜੀ, ਹੁਣ ਕੱਲ੍ਹ ਨੂੰ ਮੌਸਮ ਖਰਾਬ ਹੈ ਜੇ ਮੀਂਹ ਪੈ ਗਿਆ, ਹੁਣ ਤਾਂ ਬਸ ਸਤਨਾਮ ਵਾਂਗੂ ਹੈ। ਕਿਰਾਂ ਦੇਖਦਾ ਕੋਸ਼ਿਸ਼ ਕਰਕੇ ਕੋਈ ਪਛੇਤਾ ਵੀ।
ਇਹ ਤਾਂ ਸੀਜ਼ਨ ਹੀ ਖਰਾਬ ਹੋ ਗਿਆ।
ਹਾਂ, ਇਹਦਾ ਸੀਜ਼ਨ ਹੀ ਗਿਆ ਜੀ, ਜਮੀ ਬਿਲਕੁਲ ਹੀ ਖਤਮ ਹੈ।
ਠੀਕ। ਆਓ ਜੀ, ਨਾਮ ਹੈ ਜੀ ਤੁਹਾਡਾ?
ਪ੍ਰਗਟ ਸਿੰਘ ਜੀ।
ਕਿਹੜਾ ਪਿੰਡ ਹੈ?
ਮੱਟਰਾਂ ਜੀ।
ਪ੍ਰਗਟ ਸਿੰਘ, ਤੁਹਾਡੇ ਪਿੰਡ ਕਿਸਾਨ ਫਸਲ ਵਾਹੁਣ ਲੱਗਿਆ, ਕੀ ਕਾਰਨ ਹੈ?
ਇਹ ਸੁੰਡੀ ਪੈ ਗਈ ਜੀ ਆਪਣੇ ਕਣਕ ਨੂੰ। ਇਹ ਆਪਣੇ 2 ਨਵੰਬਰ ਨੂੰ ਬੀਜੀ ਤੀ ਇਹ ਜੀ। 18-19 ਦਿਨ ਦੀ ਜਦ ਕਣਕ ਹੋਈ ਤਾਂ ਸਾਨੂੰ ਇਹ ਸਾਡਾ ਚਾਚੇ ਜੀ ਦੇ ਖੇਤ ਨਾਲ ਨੇ ਇੱਕ ਟੱਕਾ ਗਾ, ਜਦ ਇਹਨਾਂ ਨੇ ਬੁਲਾਇਆ, ਕਹਿੰਦੇ ਪ੍ਰਗਟ ਵੀ ਆਪਣੀ ਜਿਹੜੀ ਕਣਕ ਆ ਸੁੱਕਦੀ ਜਾ ਰਹੀ ਹੈਗੀ, ਵੀ ਪੇਡੇ ਪੀਲੇ ਦਿਖਾਣ ਦੇਣ ਲੱਗ ਗਏ। ਜਦ ਅਸੀਂ ਪੱਟ ਕੇ ਦੇਖਿਆ ਉਹਦੇ ਵਿੱਚ ਸੁੰਡੀ ਦਿਖਾਈ ਦਿੱਤੀ। ਫਿਰ ਉਸ ਤੋਂ ਬਾਅਦ ਅਸੀਂ ਹੋਰ ਪਿੰਡ ਦੇ ਵਿੱਚੋਂ ਬੰਦੇ ਬੁਲਾਏ, ਉਹਨਾਂ ਨੇ ਪੱਟ ਕੇ ਜਿਹੜਾ ਪੇਡਾ ਦੇਖਿਆ ਕਰ ਉਹਦੇ ਵਿੱਚ ਸੁੰਡੀ। ਉਸ ਤੋਂ ਬਾਅਦ ਅਸੀਂ ਮਾਹਿਰਾਂ ਨਾਲ ਫੋਨ ਤੇ ਗੱਲ ਕੀਤੀ, ਮਾਹਿਰ ਕਹਿੰਦੇ ਵੀ ਇਹਦੇ ਵਿੱਚ ਦਵਾਈ ਪਾ ਦਿਓ ਵੀ ਮਰ ਜੂਗੀ। ਪਾਣੀ ਲਾਤਾ, ਉਸ ਤੋਂ ਬਾਅਦ ਨਹੀਂ ਮਰੀ, ਵੱਧਦੀ ਚਲੀ ਗਈ। ਜਿੱਧਰ ਵੀ ਅਸੀਂ ਦੇਖਿਆ ਕਰੀਏ ਡੈਡੀਆਂ ਪੈਂਦੀਆਂ ਪੈਂਦੀਆਂ ਚਲੀ ਗਈਆਂ, ਵਾਹਣ ਖਾਲੀ ਹੁੰਦਾ ਚਲਿਆ ਗਿਆ।
ਇਹ ਗੋਬ ਦੇ ਵਿੱਚ ਪਈ ਹੋਈ ਹੈ ਜੀ ਇਹ।
ਤੇ ਜਿਹੜੀ ਸੁੰਡੀ ਆ ਜੀ ਹੁਣ ਬਹੁਤ ਜ਼ਿਆਦਾ ਹੋ ਚੁੱਕੀ ਹੈਗੀ, ਸਾਡਾ ਇਹਨੂੰ ਵਾਹੁਣ ਤੋਂ ਬਗੈਰ ਕੋਈ ਹੱਲ ਨਹੀਂ ਹੈਗਾ। ਤੇ ਜਿਹੜੀ ਇਹ ਅਸੀਂ ਬੀਜੀ ਤੀ, ਇਹ ਅਸੀਂ ਕਰਚੇ ਵਾਹ ਕੇ ਰੌਣੀ ਕਰਕੇ ਰੋਟਾਵੇਟਰ ਨਾਲ ਬੀਜੀ ਤੀ। ਤੇ ਹੁਣ ਸਾਡਾ ਦੇਖੋ ਵੀ ਹੱਲ ਚਾਚਾ ਜੀ ਦਾ ਵੀ ਵਾਹਣ ਦਾ ਵੀ ਖਾਲੀ ਹੋ ਗਿਆ, ਹੁਣ ਇਹਦਾ ਕੀ ਬਣਨਾ ਚਾਹੀਦਾ? ਜ਼ਿਆਦਾ ਸਰਕਾਰ ਸਾਨੂੰ ਮੁਆਵਜ਼ਾ ਦੇਵੇ ਜਾਂ ਅੱਗੇ ਵਾਸਤੇ ਸਾਨੂੰ ਸਰਕਾਰ ਅੱਗ ਲਾਉਣ ਦੀ ਆਗਿਆ ਦੇਵੇ।
ਹਾਂਜੀ, ਕੀ ਨਾਮ ਹੈ ਜੀ?
ਮੈਂ ਜਸਪਾਲ ਸਿੰਘ, ਮੌਜੂਦਾ ਸਰਪੰਚ ਪਿੰਡ ਮੱਟਰਾਂ। ਤੇ
ਜਸਪਾਲ, ਤੁਹਾਡੇ ਪਿੰਡ ਕਿਸਾਨ ਜਿਹੜਾ ਤੀਜੀ ਵਾਰ ਫਸਲ ਮਤਲਬ ਕਿ ਬੀਜਣ ਲਈ ਮਜਬੂਰ, ਅੱਜ ਵਾਹ ਰਿਹਾ ਫਸਲ ਨੂੰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਸਾਡੇ ਸਤਿਕਾਰਯੋਗ ਚਾਚਾ ਜੀ ਨੇ ਲਾਲ ਸਿੰਘ, ਇਹਨਾਂ ਨੇ ਇਹ ਵਾਹਣਾ ਜਿਹੜਾ 6 ਕਿੱਲੇ ਕਰੀਬ ਠੇਕੇ ਤੇ ਲਿਆ ਹੋਇਆਗਾ। ਇਹਨਾਂ ਨੇ ਪਿਛਲੇ 2 ਨਵੰਬਰ ਨੂੰ ਇਹ ਫਸਲ ਜਿਹੜੀ ਕਣਕ ਆ, ਇਹ ਮਤਲਬ ਪ੍ਰੋਪਰ ਵਾਹ ਵਹਾਈ ਕਰਕੇ ਬੀਜੀ ਸੀਗੀ। ਉਸ ਤੋਂ ਬਾਅਦ ਇਹਨਾਂ ਦੇ 18-20 ਦਿਨਾਂ ਬਾਅਦ ਦੱਸਣ ਦੇ ਵਿੱਚ ਆਇਆ, ਚਾਚਾ ਜੀ ਦੱਸ ਰਹੇ ਸੀਗੇ ਵੀ ਸੁੰਡੀ ਨੇ ਹਮਲਾ ਕੀਤਾ, ਜਿਹੜੀ ਗੁਲਾਬੀ ਸੁੰਡੀ ਆ, ਇਹਨੇ ਹਮਲਾ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਕਹਿਣ ਦੇ ਮੁਤਾਬਕ ਜਿਵੇਂ ਕੋਈ ਮਤਲਬ ਰਾਏ ਦਿੰਦਾ ਗਿਆ, ਕਿਵੇਂ ਵੀ ਕੋਈ ਦੱਸਦਾ ਗਿਆ, ਇਹਨਾਂ ਨੇ ਦੁਬਾਰਾ ਪਾਣੀ ਵੀ ਲਾਇਆ, ਕਲੋਰੋ ਵੀ ਪਾਈ ਆ ਤੇ ਇਹਦਾ ਸਿੱਟਾ ਵੀ ਦੁਬਾਰਾ ਦਿੱਤਾ ਗਿਆ ਕਣਕ ਦਾ। ਜਿਹੜਾ ਦੁਬਾਰੇ ਸਿੱਟਾ ਦਿੱਤਾ ਉਹਨੂੰ ਦੁਬਾਰਾ ਫੇਰ ਸੁੰਡੀ ਪੈ ਗਈ। ਸੋ ਅੱਜ ਸਾਡੇ ਚਾਚਾ ਜੀ ਇਹ ਫਸਲ ਨੂੰ ਮਜਬੂਰੀ ਬਸ ਆ ਕੇ ਵਾਹ ਰਹੇ ਨੇ। ਇੱਥੇ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਪਿਛਲੇ 6 ਮਹੀਨਿਆਂ ਤੋਂ ਮੌਸਮ ਦੇ ਵਿੱਚ ਵੀ ਤਬਦੀਲੀਆਂ ਨੇ, ਪਹਿਲਾਂ ਝੋਨੇ ਨੇ ਧੋਖਾ ਦਿੱਤਾ ਕਿਸਾਨਾਂ ਨੂੰ, ਹੁਣ ਕਣਕਾਂ ਨੂੰ ਜੰਮਦੀਆਂ ਨੂੰ ਸੁੰਡੀ ਪੈ ਗਈ। ਸਰਕਾਰਾਂ ਨੂੰ, ਮੌਜੂਦਾ ਸਰਕਾਰ ਨੂੰ ਇੱਕ ਗੁਹਾਰ ਲਗਾਉਂਦੇ ਆਂਗੇ ਸੈਂਟਰ ਸਰਕਾਰ ਨੂੰ ਵੀ ਗੁਹਾਰ ਲਗਾਉਂਦੇ ਹਾਂ ਵੀ ਜਿਹੜਾ ਸਮਾਂ ਇਹ ਕਿਸਾਨਾਂ ਦੀ ਬਾਂਹ ਫੜਨ ਦਾ ਸਮਾਂ ਗਾ, ਇਹਦੇ ਲਈ ਕੋਈ ਪੈਨਲ ਬਣਾ ਕੇ, ਵੱਖਰੀ ਕਮੇਟੀ ਬਣਾ ਕੇ ਵੱਧ ਤੋਂ ਵੱਧ ਤਰੀਕੇ ਨਾਲ ਕਿਸਾਨਾਂ ਨੂੰ ਜੋ ਬਣਦਾ ਗਾ ਉਹਨਾਂ ਨੂੰ ਉਸ ਦਾ ਦਿੱਤਾ ਜਾਵੇ।
ਤੁਹਾਡਾ?
ਲਾਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਮੱਟਰਾਂ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕੀ ਕਹਿਣਾ ਚਾਹੁੰਦਾ ਜੀ, 2 ਨਵੰਬਰ ਨੂੰ ਕਣਕ ਬੀਜੀ ਸੀ ਮੈਂ। 8-6 ਕਿੱਲੇ ਮੇਰੇ ਲਈ ਠੇਕੇ ਤੇ ਲਏ ਹੋਏ ਨੇ 80,000 ਪ੍ਰਤੀ ਏਕੜ।
ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਤੁਹਾਨੂੰ ਦੱਸ ਦਈਏ ਕਿ ਇੱਕ ਕਿਸਾਨ ਨੇ ਜਿਹੜੇ ਠੇਕੇ ਤੇ ਮਹਿੰਗੇ ਭਾਅ ਪਹਿਲੇ ਤੇ ਜ਼ਮੀਨ ਲਈ, ਉਸ ਤੋਂ ਬਾਅਦ ਦੋ ਵਾਰ ਫਸਲ ਬੀਜੀ ਤੇ ਦੋਨੋਂ ਵਾਰ ਹੀ ਗੁਲਾਬੀ ਸੁੰਡੀ ਕਰਕੇ ਸਾਰੀ ਫਸਲ ਜਿਹੜੀ ਹੈ ਖਰਾਬ ਹੋ ਗਈ, ਜਿਸ ਤੋਂ ਬਾਅਦ ਤੀਜੀ ਵਾਰ ਕਿਸਾਨ ਜਿਹੜਾ ਹੈ ਫਿਰ ਫਸਲ ਲਗਾਉਣ ਨੂੰ ਤਿਆਰ ਹੈ, ਪਰ ਲਗਾਤਾਰ ਸਰਕਾਰ ਤੋਂ ਮੰਗ ਕਰ ਰਿਹਾ ਹੈ ਕਿ ਉਸ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਤੋਂ ਬਾਅਦ ਸਰਕਾਰ ਤੋਂ ਮੰਗ ਕਰ ਰਿਹਾ ਹੈ ਕਿ ਜਿਹੜੀ ਉਹਦੀ ਫਸਲ ਹੈ, ਜੋ ਉਹਨੂੰ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ, ਉਸ ਨੂੰ ਮੁਆਵਜ਼ਾ ਦਿੱਤਾ ਜਾਵੇ। ਤੁਹਾਨੂੰ ਦੱਸ ਦਈਏ ਕਿ ਮਹਿੰਗੇ ਭਾਅ ਤੇ ਪਹਿਲਾਂ ਤਾਂ ਕਿਸਾਨ ਵੱਲੋਂ ਠੇਕੇ ਤੇ ਜ਼ਮੀਨ ਲਈ ਗਈ ਤੇ ਉਸਨੇ ਦੋ ਵਾਰ ਜਿਹੜੀ ਹੈ ਕਿਸਾਨ ਨੇ ਕਣਕ ਬੀਜੀ ਤੇ ਨਾਲ ਹੀ ਦੋਨੋਂ ਵਾਰ ਉਸ ਨੂੰ ਵਾਹਣਾ ਪਿਆ, ਕਿਉਂਕਿ ਦੋਨੋਂ ਵਾਰ ਜਿਹੜੇ ਨੇ ਗੁਲਾਬੀ ਸੁੰਡੀ ਨੇ ਉਸ ਦੀ ਸਾਰੀ ਫਸਲ ਜਿਹੜੀ ਹੈ ਖਰਾਬ ਕਰ ਦਿੱਤੀ, ਜਿਸ ਦੇ ਕਰਕੇ ਉਸ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਤੁਹਾਨੂੰ ਦੱਸ ਦਈਏ ਕਿ ਕਿਸਾਨ ਦਾ ਕਹਿਣਾ ਹੈ ਕਿ 80,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਏ ਉਸਨੇ ਫਸਲ ਠੇਕੇ ਤੇ ਲਈ ਤੇ ਮਤਲਬ ਖੇਤੀ ਲਈ ਤੇ ਉੱਤੇ ਫਸਲ ਕੀਤੀ, ਤੇ ਨਾਲ ਹੀ ਜਦੋਂ ਹੁਣ ਉਸ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਮਾਮਲਾ ਜਿਹੜਾ ਏ ਸੰਗਰੂਰ ਤੋਂ ਸਾਹਮਣੇ ਆ ਰਿਹਾ, ਜਿਸ ਦੇ ਵਿੱਚ ਉਸਨੇ ਕਣਕ ਦੀ ਬਿਜਾਈ ਕਾਰਨ ਜਿਹੜੇ ਕਰਨ ਵਾਲੇ ਕਿਸਾਨ ਇਸ ਸਮੇਂ ਭਾਰੀ ਜਿਹੜਾ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਲਗਾਤਾਰ ਸਰਕਾਰ ਵੱਲੋਂ ਕਿਹਾ ਗਿਆ ਕਿ ਜਿਹੜੇ ਨੇ ਬਿਨਾਂ ਪਰਾਲੀ ਨੂੰ ਅੱਗ ਲਗਾਏ ਫਸਲ ਬੀਜੀ ਜਾਵੇ, ਤੇ ਹੁਣ ਕਿਸਾਨ ਕਹਿ ਰਹੇ ਨੇ ਕਿ ਜਿਹੜੀ ਫਸਲ ਹੈ ਉਹ ਬਿਨਾਂ ਪਰਾਲੀ ਸਾੜੇ ਕਰਕੇ ਗੁਲਾਬੀ ਸੁੰਡੀ ਲੱਗ ਰਹੀ ਹੈ, ਜਿਸ ਕਰਕੇ ਕਿਸਾਨਾਂ ਦਾ ਜਿਹੜਾ ਹੈ ਫਸਲਾਂ ਨੂੰ ਨੁਕਸਾਨ ਹੋ ਰਿਹਾ ਹੈ ਤੇ ਕਈ ਕਿਸਾਨਾਂ ਨੂੰ ਕਈ ਏਕੜ ਜ਼ਮੀਨਾਂ ਦਾ ਨੁਕਸਾਨ ਕਰਕੇ ਲਗਾਤਾਰ ਉਹਨੂੰ ਵਾਹਣਾ ਪੈ ਰਿਹਾ ਤੇ ਕਿਸਾਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਕਿਸਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸਨੇ ਦੋ ਵਾਰ ਜਿਹੜੀ ਹੈ, ਪਹਿਲਾਂ ਤਾਂ ਜਿਹੜੀ ਜ਼ਮੀਨ ਹੈ ਉਸਨੇ ਖੇਤ ਜਿਹੜੇ ਉਸਨੇ ਇੱਕ ਮਹਿੰਗੇ ਭਾਅ ਖਰੀਦੇ, ਉਸ ਤੋਂ ਬਾਅਦ ਦੋ ਵਾਰ ਉਸ ਦੇ ਵਿੱਚ ਫਸਲ ਬੀਜੀ, ਫਸਲ ਬੀਜਣ ਦੇ ਬਾਵਜੂਦ ਵੀ ਜਿਹੜੇ ਲੱਖਾਂ ਰੁਪਏ ਦਾ ਉਸ ਨੂੰ ਨੁਕਸਾਨ ਹੋਇਆ। ਹੁਣ ਫਿਰ ਤੀਜੀ ਵਾਰ ਉਸ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਬੀਜਣ ਲੱਗੇ ਹਾਂ, ਪਰ ਹੁਣ ਵੀ ਉਮੀਦ ਨਹੀਂ ਹੈ ਕਿ ਫਸਲ ਦੀ ਜਿਹੜੀ ਹੈ ਉਸ ਨੂੰ ਉਸ ਦੇ ਜਿਹੜੇ ਨੇ ਉਸ ਨੂੰ ਫਲ ਮਿਲੇਗਾ। ਤਾਂ ਹੁਣ ਲਗਾਤਾਰ ਸਰਕਾਰ ਤੋਂ ਮੰਗ ਲਗਾ ਰਹੇ ਨੇ ਕਿ ਜਿਹੜੀ ਫਸਲ ਉਹਨਾਂ ਦੀ ਖਰਾਬ ਹੋਈ ਹੈ ਉਸ ਨੂੰ ਲੈ ਕੇ ਉਸ ਨੂੰ ਮੁਆਵਜ਼ਾ ਦਿੱਤਾ ਜਾਵੇ। ਹੋਰ ਇਸ ਪੂਰੇ ਘਟਨਾ ਨੂੰ ਲੈ ਕੇ ਕਿਸਾਨ ਖੁਦ ਕੀ ਕਹਿ ਰਿਹਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਲਾਲ ਸਿੰਘ ਆ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਮੱਟਰਾਂ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕੀ ਕਹਿਣਾ ਚਾਹੁੰਦਾ ਜੀ, 2 ਨਵੰਬਰ ਨੂੰ ਕਣਕ ਬੀਜੀ ਸੀ ਮੈਂ। 8-6 ਕਿੱਲੇ ਮੇਰੇ ਲਈ ਠੇਕੇ ਤੇ ਲਏ ਹੋਏ ਨੇ 80,000 ਪ੍ਰਤੀ ਏਕੜ। ਉਦੋਂ ਬਾਅਦ ਬੀਜੀ ਹੋਈ 18ਵੇਂ 19 ਦਿਨ ਸਾਨੂੰ ਪਤਾ ਲੱਗਿਆ ਵੀ ਇਹਨੂੰ ਸੁੰਡੀ ਪੈ ਗਈ। ਅਸੀਂ ਨੇ ਸੁੰਡੀ ਪੱਟ ਕੇ ਦੇਖੀ, ਸੁੰਡੀ ਲਿਕੜੀ। ਚਲੋ ਖਬਰ ਲੱਗੀ ਮਹਾਰਾਜ ਦੱਸਣ, ਉਹ ਕਹਿੰਦੇ ਵੀ ਇਹਨੂੰ ਪਾਣੀ ਦੇ ਭਰ ਕੇ ਚ ਕਲੋਰੋ ਪਾਓ 750 ਗ੍ਰਾਮ ਪ੍ਰਤੀ ਏਕੜ ਦੀ, ਉਹ ਪਾਤੀ। ਉਸ ਤੋਂ ਬਾਅਦ ਕਹਿੰਦੇ ਜਿਹੜੀ ਸਿੱਧੀਆਂ ਦੇੜੀਆਂ ਨੇ ਉਹਨਾਂ ਵਿੱਚ ਕਣਕ ਦਾ ਛਿੱਟਾ ਮਾਰੋ। ਉਹ ਸਿੱਧੀਆਂ ਕਿ ਤਾਂ ਸਾਰੀ ਨੂੰ ਖਾ ਗਈ ਦੁਬਾਰੇ, ਉਹ ਵੀ ਜਿਹੜੀ ਛਿੱਟਾ ਮਾਰੇ ਤੇ ਉਹਨੂੰ ਵੀ ਦੁਬਾਰੇ ਪੈ ਗਈ। ਫਿਰ ਹੁਣ ਤੀਜੀ ਵਾਰੀ ਕਿਵੇਂ ਬੀਜੇ, ਕਿੱਥੋਂ ਲਈ ਜਾਂਦਾ ਖਰਚਾ ਜੀ? ਬਹੁਤ ਮੁਸ਼ਕਲ ਹੋ ਰਿਹਾ ਕੰਮ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਮੁਆਵਜ਼ਾ ਦੇਵੇ ਜੀ, ਹੋਰ ਸਰਕਾਰ ਤੋਂ ਕੀ ਇਹੀ ਕੁਝ ਚਾਹੁੰਦੇ ਅਸੀਂ ਤਾਂ।
ਕੀ ਲੱਗਦਾ ਮਿਲੂਗਾ ਸਰਕਾਰ ਤੋਂ ਮੁਆਵਜ਼ਾ?
ਦੇਖੋ ਜੀ, ਸਾਡਾ ਗਹਾਰ ਹੈ ਪਾਤੀ, ਅੱਗੇ ਉਹਨਾਂ ਦੀ ਮਰਜ਼ੀ ਹੈ।
ਨੁਕਸਾਨ ਬਹੁਤ ਵੱਡਾ ਹੋ ਗਿਆ।
ਨੁਕਸਾਨ ਤਾਂ ਜੀ ਬਹੁਤ ਵੱਡਾ ਹੋ ਗਿਆ। ਇੱਕ ਵਾਰੀ ਤੇ 70,000 ਰੁਪਇਆ ਖਰਚ ਆ ਗਿਆ, ਤੀਜੀ ਵਾਰੀ ਦੂਜੀ ਵਾਰੀ ਤੇ ਫੇਰ ਆ ਗਿਆ, ਥੋੜਾ ਜਿਹਾ ਘੱਟ ਆਇਆ, ਚਲੋ ਉਹ ਚ ਕੱਲੀ ਕਣਕ ਦਾ ਮਾਰਿਆ, ਪਰ ਆ ਹੁਣ ਫੇਰ ਡਬਲ ਪੈ ਰਿਹਾ, ਹੁਣ ਇਹਦਾ ਹੀ ਕਰੀਏ।
ਦੁਬਾਰਾ ਬੀਜੋਗੇ, ਕੀ ਲੱਗਦਾ ਹੋ ਜੂ ਉਵੇਂ ਦੀ ਰਹੂਗੀ?
ਹੁਣ ਤਾਂ ਕਿਹੜੀ ਮਿਆਦ ਆ ਜੀ, ਹੁਣ ਕੱਲ ਨੂੰ ਮੌਸਮ ਖਰਾਬ ਹੈ ਜੀ, ਮੀਂਹ ਪੈ ਗਿਆ, ਹੁਣ ਤਾਂ ਬਸ ਸਤਨਾਮ ਵਾਂਗੂ ਹੈ। ਕਿਰਾਂ ਦੇਖਦਾ ਕੋਸ਼ਿਸ਼ ਕਰਕੇ ਕੋਈ ਪਛੇਤਾ ਵੀ।
ਇਹ ਤਾਂ ਸੀਜ਼ਨ ਹੀ ਖਰਾਬ ਹੋ ਗਿਆ।
ਹਾਂ, ਇਹਦਾ ਸੀਜ਼ਨ ਹੀ ਗਿਆ ਜੀ, ਜਮੀ ਬਿਲਕੁਲ ਹੀ ਖਤਮ ਹੈ।
ਓਕੇ, ਆਓ ਜੀ, ਨਾਮ ਹੈ ਜੀ ਤੁਹਾਡਾ?
ਪ੍ਰਗਟ ਸਿੰਘ ਜੀ।
ਕਿਹੜਾ ਪਿੰਡ ਹੈ?
ਮੱਟਰਾਂ ਜੀ।
ਪ੍ਰਗਟ ਸਿੰਘ, ਤੁਹਾਡੇ ਪਿੰਡ ਕਿਸਾਨ ਫਸਲ ਵਾਹੁਣ ਲੱਗਿਆ, ਕੀ ਕਾਰਨ ਹੈ?
ਇਹ ਸੁੰਡੀ ਪੈ ਗਈ ਜੀ ਆਪਣੇ ਕਣਕ ਨੂੰ। ਇਹ ਆਪਣੇ 2 ਨਵੰਬਰ ਨੂੰ ਬੀਜੀ ਤੀ ਇਹ ਜੀ। 18 19 ਦਿਨ ਦੀ ਜਦ ਕਣਕ ਹੋਈ ਤਾਂ ਸਾਨੂੰ ਇਹ ਸਾਡਾ ਚਾਚੇ ਜੀ ਦੇ ਖੇਤ ਨਾਲ ਨੇ ਇੱਕ ਟੱਕਾ ਗਾ, ਜਦ ਇਹਨਾਂ ਨੇ ਬੁਲਾਇਆ, ਕਹਿੰਦੇ ਪ੍ਰਗਟ ਵੀ ਆਪਣੀ ਜਿਹੜੀ ਕਣਕ ਆ ਸੁੱਕਦੀ ਜਾ ਰਹੀ ਹੈਗੀ, ਵੀ ਪੇਡੇ ਪੀਲੇ ਦਿਖਾਣ ਦੇਣ ਲੱਗੇ। ਜਦ ਅਸੀਂ ਪੱਟ ਕੇ ਦੇਖਿਆ, ਉਹਦੇ ਵਿੱਚ ਸੁੰਡੀ ਦਿਖਾਈ ਦਿੱਤੀ। ਫਿਰ ਉਸ ਤੋਂ ਬਾਅਦ ਅਸੀਂ ਹੋਰ ਪਿੰਡ ਦੇ ਵਿੱਚੋਂ ਬੰਦੇ ਬੁਲਾਏ, ਉਹਨਾਂ ਨੇ ਪੱਟ ਕੇ ਜਿਹੜਾ ਪੇਡਾ ਦੇਖਿਆ ਕਰ ਉਹਦੇ ਵਿੱਚ ਸੁੰਡੀ। ਉਸ ਤੋਂ ਬਾਅਦ ਅਸੀਂ ਮਾਹਿਰਾਂ ਨਾਲ ਫੋਨ ਤੇ ਗੱਲ ਕੀਤੀ, ਮਾਹਿਰ ਕਹਿੰਦੇ ਵੀ ਇਹਦੇ ਵਿੱਚ ਦਵਾਈ ਪਾ ਦਿਓ ਵੀ ਮਰ ਜੂਗੀ। ਪਾਣੀ ਲਾਤਾ, ਉਸ ਤੋਂ ਬਾਅਦ ਨਹੀਂ ਮਰੀ, ਵੱਧਦੀ ਚਲੀ ਗਈ। ਜਿੱਧਰ ਵੀ ਅਸੀਂ ਦੇਖਿਆ ਕਰੀਏ ਡੈਡੀਆਂ ਪੈਂਦੀਆਂ ਪੈਂਦੀਆਂ ਚਲੀ ਗਈਆਂ, ਵਾਹਣ ਖਾਲੀ ਹੁੰਦਾ ਚਲਿਆ ਗਿਆ।
ਇਹ ਗੋਬ ਦੇ ਵਿੱਚ ਪਈ ਹੋਈ ਹੈ ਜੀ ਇਹ।
ਤੇ ਜਿਹੜੀ ਸੁੰਡੀ ਆ ਜੀ ਹੁਣ ਬਹੁਤ ਜ਼ਿਆਦਾ ਹੋ ਚੁੱਕੀ ਹੈਗੀ, ਸਾਡਾ ਇਹਨੂੰ ਵਾਹੁਣ ਤੋਂ ਬਗੈਰ ਕੋਈ ਹੱਲ ਨਹੀਂ ਹੈਗਾ। ਤੇ ਜਿਹੜੀ ਇਹ ਅਸੀਂ ਬੀਜੀ ਤੀ, ਇਹ ਅਸੀਂ ਕਰਚੇ ਵਾਹ ਕੇ ਰੌਣੀ ਕਰਕੇ ਰੋਟਾਵੇਟਰ ਨਾਲ ਬੀਜੀ ਤੀ ਜੀ। ਤੇ ਹੁਣ ਸਾਡਾ ਦੇਖੋ ਵੀ ਹੱਲ ਚਾਚਾ ਜੀ ਦਾ ਵੀ ਵਾਹਣ ਦਾ ਵੀ ਖਾਲੀ ਹੋ ਗਿਆ, ਹੁਣ ਇਹਦਾ ਕੀ ਬਣਨਾ ਚਾਹੀਦਾ? ਜ਼ਿਆਦਾ ਸਰਕਾਰ ਸਾਨੂੰ ਮੁਆਵਜ਼ਾ ਦੇਵੇ ਜਾਂ ਅੱਗੇ ਵਾਸਤੇ ਸਾਨੂੰ ਸਰਕਾਰ ਅੱਗ ਲਾਉਣ ਦੀ ਆਗਿਆ ਦੇਵੇ।
ਹਾਂਜੀ, ਕੀ ਨਾਮ ਹੈ ਜੀ?
ਮੈਂ ਜਸਪਾਲ ਸਿੰਘ, ਮੌਜੂਦਾ ਸਰਪੰਚ ਪਿੰਡ ਮੱਟਰਾਂ। ਤੇ
ਜਸਪਾਲ, ਤੁਹਾਡੇ ਪਿੰਡ ਕਿਸਾਨ ਜਿਹੜਾ ਤੀਜੀ ਵਾਰ ਫਸਲ ਮਤਲਬ ਕਿ ਬੀਜਣ ਲਈ ਮਜਬੂਰ, ਅੱਜ ਬਾਹਰ ਆ ਫਸਲ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਸਾਡੇ ਸਤਿਕਾਰਯੋਗ ਚਾਚਾ ਜੀ ਨੇ ਲਾਲ ਸਿੰਘ, ਇਹਨਾਂ ਨੇ ਇਹ ਵਾਹਣਾ ਜਿਹੜਾ 6 ਕਿੱਲੇ ਕਰੀਬ ਠੇਕੇ ਤੇ ਲਿਆ ਹੋਇਆਗਾ। ਇਹਨਾਂ ਨੇ ਪਿਛਲੇ 2 ਨਵੰਬਰ ਨੂੰ ਇਹ ਫਸਲ ਜਿਹੜੀ ਕਣਕ ਆ, ਇਹ ਮਤਲਬ ਪ੍ਰੋਪਰ ਵਾਹ ਵਹਾਈ ਕਰਕੇ ਬੀਜੀ ਸੀਗੀ। ਉਸ ਤੋਂ ਬਾਅਦ ਇਹਨਾਂ ਦੇ 18-20 ਦਿਨਾਂ ਬਾਅਦ ਦੱਸਣ ਦੇ ਵਿੱਚ ਆਇਆ, ਚਾਚਾ ਜੀ ਦੱਸ ਰਹੇ ਸੀਗੇ ਵੀ ਸੁੰਡੀ ਨੇ ਹਮਲਾ ਕੀਤਾ, ਜਿਹੜੀ ਗੁਲਾਬੀ ਸੁੰਡੀ ਆ, ਇਹਨੇ ਹਮਲਾ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਕਹਿਣ ਦੇ ਮੁਤਾਬਕ ਜਿਵੇਂ ਕੋਈ ਮਤਲਬ ਰਾਏ ਦਿੰਦਾ ਗਿਆ, ਕਿਵੇਂ ਵੀ ਕੋਈ ਦੱਸਦਾ ਗਿਆ, ਇਹਨਾਂ ਨੇ ਦੁਬਾਰਾ ਪਾਣੀ ਵੀ ਲਾਇਆ, ਕਲੋਰੋ ਵੀ ਪਾਈ ਆ ਤੇ ਇਹਦਾ ਸਿੱਟਾ ਵੀ ਦੁਬਾਰਾ ਦਿੱਤਾ ਗਿਆ ਕਣਕ ਦਾ। ਜਿਹੜਾ ਦੁਬਾਰੇ ਸਿੱਟਾ ਦਿੱਤਾ, ਉਹਨੂੰ ਦੁਬਾਰਾ ਫੇਰ ਸੁੰਡੀ ਪੈ ਗਈ। ਸੋ ਅੱਜ ਸਾਡੇ ਚਾਚਾ ਜੀ ਇਹ ਫਸਲ ਨੂੰ ਮਜਬੂਰੀ ਬਸ ਆ ਕੇ ਵਾਹ ਰਹੇ ਨੇ। ਇੱਥੇ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਪਿਛਲੇ 6 ਮਹੀਨਿਆਂ ਤੋਂ ਮੌਸਮ ਦੇ ਵਿੱਚ ਵੀ ਤਬਦੀਲੀਆਂ ਨੇ, ਪਹਿਲਾਂ ਝੋਨੇ ਨੇ ਧੋਖਾ ਦਿੱਤਾ ਕਿਸਾਨਾਂ ਨੂੰ, ਹੁਣ ਕਣਕਾਂ ਨੂੰ ਜੰਮਦੀਆਂ ਨੂੰ ਸੁੰਡੀ ਪੈ ਗਈ। ਸਰਕਾਰਾਂ ਨੂੰ, ਮੌਜੂਦਾ ਸਰਕਾਰ ਨੂੰ ਇੱਕ ਗੁਹਾਰ ਲਗਾਉਂਦੇ ਆਂਗੇ, ਸੈਂਟਰ ਸਰਕਾਰ ਨੂੰ ਵੀ ਗੁਹਾਰ ਲਗਾਉਂਦੇ ਹਾਂ ਵੀ ਜਿਹੜਾ ਸਮਾਂ ਇਹ ਕਿਸਾਨਾਂ ਦੀ ਬਾਂਹ ਫੜਨ ਦਾ ਸਮਾਂ ਗਾ, ਇਹਦੇ ਲਈ ਕੋਈ ਪੈਨਲ ਬਣਾ ਕੇ, ਵੱਖਰੀ ਕਮੇਟੀ ਬਣਾ ਕੇ ਵੱਧ ਤੋਂ ਵੱਧ ਤਰੀਕੇ ਨਾਲ ਕਿਸਾਨਾਂ ਨੂੰ ਜੋ ਬਣਦਾ ਗਾ ਉਹਨਾਂ ਨੂੰ।
ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਤੁਹਾਨੂੰ ਦੱਸ ਦਈਏ ਕਿ ਇੱਕ ਕਿਸਾਨ ਨੇ ਜਿਹੜੇ ਠੇਕੇ ਤੇ ਮਹਿੰਗੇ ਭਾਅ ਪਹਿਲੇ ਤੇ ਜ਼ਮੀਨ ਲਈ, ਉਸ ਤੋਂ ਬਾਅਦ 2 ਵਾਰ ਫਸਲ ਬੀਜੀ ਤੇ ਦੋਨੋਂ ਵਾਰ ਹੀ ਗੁਲਾਬੀ ਸੁੰਡੀ ਕਰਕੇ ਸਾਰੀ ਫਸਲ ਜਿਹੜੀ ਹੈ ਖਰਾਬ ਹੋ ਗਈ। ਜਿਸ ਤੋਂ ਬਾਅਦ ਤੀਜੀ ਵਾਰ ਕਿਸਾਨ ਜਿਹੜਾ ਹੈ ਫਿਰ ਫਸਲ ਲਗਾਉਣ ਨੂੰ ਤਿਆਰ ਹੈ, ਪਰ ਲਗਾਤਾਰ ਸਰਕਾਰ ਤੋਂ ਮੰਗ ਕਰ ਰਿਹਾ ਹੈ ਕਿ ਉਸ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ। ਜਿਸ ਤੋਂ ਬਾਅਦ ਸਰਕਾਰ ਤੋਂ ਮੰਗ ਕਰ ਰਿਹਾ ਹੈ ਕਿ ਜਿਹੜੀ ਉਹਦੀ ਫਸਲ ਹੈ, ਜੋ ਉਹਨੂੰ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ, ਉਸ ਨੂੰ ਮੁਆਵਜ਼ਾ ਦਿੱਤਾ ਜਾਵੇ। ਤੁਹਾਨੂੰ ਦੱਸ ਦਈਏ ਕਿ ਮਹਿੰਗੇ ਭਾਅ ਤੇ ਪਹਿਲਾਂ ਤਾਂ ਕਿਸਾਨ ਵੱਲੋਂ ਠੇਕੇ ਤੇ ਜ਼ਮੀਨ ਲਈ ਗਈ ਤੇ ਉਸਨੇ 2 ਵਾਰ ਜਿਹੜੀ ਹੈ ਕਿਸਾਨ ਨੇ ਕਣਕ ਬੀਜੀ ਤੇ ਨਾਲ ਹੀ ਦੋਨੋਂ ਵਾਰ ਉਸ ਨੂੰ ਵਾਹਣਾ ਪਿਆ, ਕਿਉਂਕਿ ਦੋਨੋਂ ਵਾਰ ਜਿਹੜੇ ਨੇ ਗੁਲਾਬੀ ਸੁੰਡੀ ਨੇ ਉਸ ਦੀ ਸਾਰੀ ਫਸਲ ਜਿਹੜੀ ਹੈ ਖਰਾਬ ਕਰ ਦਿੱਤੀ, ਜਿਸ ਦੇ ਕਰਕੇ ਉਸ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਤੁਹਾਨੂੰ ਦੱਸ ਦਈਏ ਕਿ ਕਿਸਾਨ ਦਾ ਕਹਿਣਾ ਹੈ ਕਿ 80,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਏ ਉਸਨੇ ਫਸਲ ਠੇਕੇ ਤੇ ਲਈ ਤੇ ਮਤਲਬ ਖੇਤੀ ਲਈ ਤੇ ਉੱਤੇ ਫਸਲ ਕੀਤੀ ਤੇ ਨਾਲ ਹੀ ਜਦੋਂ ਹੁਣ ਉਸ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਮਾਮਲਾ ਜਿਹੜਾ ਏ ਸੰਗਰੂਰ ਤੋਂ ਸਾਹਮਣੇ ਆ ਰਿਹਾ, ਜਿਸ ਦੇ ਵਿੱਚ ਉਸਨੇ ਕਣਕ ਦੀ ਬਿਜਾਈ ਕਾਰਨ ਜਿਹੜੇ ਕਰਨ ਵਾਲੇ ਕਿਸਾਨ ਇਸ ਸਮੇਂ ਭਾਰੀ ਜਿਹੜਾ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਲਗਾਤਾਰ ਸਰਕਾਰ ਵੱਲੋਂ ਕਿਹਾ ਗਿਆ ਕਿ ਜਿਹੜੇ ਨੇ ਬਿਨਾਂ ਪਰਾਲੀ ਨੂੰ ਅੱਗ ਲਗਾਏ ਫਸਲ ਬੀਜੀ ਜਾਵੇ ਤੇ ਹੁਣ ਕਿਸਾਨ ਕਹਿ ਰਹੇ ਨੇ ਕਿ ਜਿਹੜੀ ਫਸਲ ਹੈ ਉਹ ਬਿਨਾਂ ਪਰਾਲੀ ਸਾੜੇ ਕਰਕੇ ਗੁਲਾਬੀ ਸੁੰਡੀ ਲੱਗ ਰਹੀ ਹੈ, ਜਿਸ ਕਰਕੇ ਕਿਸਾਨਾਂ ਦਾ ਜਿਹੜਾ ਹੈ ਫਸਲਾਂ ਨੂੰ ਨੁਕਸਾਨ ਹੋ ਰਿਹਾ ਹੈ ਤੇ ਕਈ ਕਿਸਾਨਾਂ ਨੂੰ ਕਈ ਏਕੜ ਜ਼ਮੀਨਾਂ ਦਾ ਨੁਕਸਾਨ ਕਰਕੇ ਲਗਾਤਾਰ ਉਹਨੂੰ ਵਾਹਣਾ ਪੈ ਰਿਹਾ ਤੇ ਕਿਸਾਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਕਿਸਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸਨੇ 2 ਵਾਰ ਜਿਹੜੀ ਹੈ, ਪਹਿਲਾਂ ਤਾਂ ਜਿਹੜੀ ਜ਼ਮੀਨ ਹੈ ਉਸਨੇ ਖੇਤ ਜਿਹੜੇ ਉਸਨੇ ਇੱਕ ਮਹਿੰਗੇ ਭਾਅ ਖਰੀਦੇ, ਉਸ ਤੋਂ ਬਾਅਦ 2 ਵਾਰ ਉਸ ਦੇ ਵਿੱਚ ਫਸਲ ਬੀਜੀ, ਫਸਲ ਬੀਜਣ ਦੇ ਬਾਵਜੂਦ ਵੀ ਜਿਹੜੇ ਲੱਖਾਂ ਰੁਪਏ ਦਾ ਉਸ ਨੂੰ ਨੁਕਸਾਨ ਹੋਇਆ। ਹੁਣ ਫਿਰ ਤੀਜੀ ਵਾਰ ਉਸ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਬੀਜਣ ਲੱਗੇ ਹਾਂ, ਪਰ ਹੁਣ ਵੀ ਉਮੀਦ ਨਹੀਂ ਹੈ ਕਿ ਫਸਲ ਦੀ ਜਿਹੜੀ ਹੈ ਉਸ ਨੂੰ ਉਸਦੇ ਜਿਹੜੇ ਨੇ ਉਸ ਨੂੰ ਫਲ ਮਿਲੇਗਾ। ਤਾਂ ਹੁਣ ਲਗਾਤਾਰ ਸਰਕਾਰ ਤੋਂ ਮੰਗ ਲਗਾ ਰਹੇ ਨੇ ਕਿ ਜਿਹੜੀ ਫਸਲ ਉਹਨਾਂ ਦੀ ਖਰਾਬ ਹੋਈ ਹੈ ਉਸ ਨੂੰ ਲੈ ਕੇ ਉਸ ਨੂੰ ਮੁਆਵਜ਼ਾ ਦਿੱਤਾ ਜਾਵੇ। ਹੋਰ ਇਸ ਪੂਰੇ ਘਟਨਾ ਨੂੰ ਲੈ ਕੇ ਕਿਸਾਨ ਖੁਦ ਕੀ ਕਹਿ ਰਿਹਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਲਾਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਮੱਟਰਾਂ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕੀ ਕਹਿਣਾ ਚਾਹੁੰਦਾ ਜੀ, 2 ਨਵੰਬਰ ਨੂੰ ਕਣਕ ਬੀਜੀ ਸੀ ਮੈਂ, 6 ਕਿੱਲੇ ਮੇਰੇ ਲਈ ਠੇਕੇ ਤੇ ਲਏ ਹੋਏ ਨੇ 80,000 ਪ੍ਰਤੀ ਏਕੜ। ਉਦੋਂ ਬਾਅਦ ਬੀਜੀ ਹੋਈ 18ਵੇਂ ਇੰਨੇ ਦਿਨ ਸਾਨੂੰ ਪਤਾ ਲੱਗਿਆ ਵੀ ਇਹਨੂੰ ਸੁੰਡੀ ਪੈ ਗਈ। ਅਸੀਂ ਨੇ ਸੁੰਡੀ ਪੱਟ ਕੇ ਦੇਖੀ, ਸੁੰਡੀ ਲਿਕੜੀ। ਚਲੋ ਖਬਰ ਲੱਗੀ ਮਹਾਰਾਜ ਦੱਸਣ, ਉਹ ਕਹਿੰਦੇ ਵੀ ਇਹਨੂੰ ਪਾਣੀ ਦੇ ਭਰ ਕੇ ਚ ਕਲੋਰੋ ਪਾਓ 750 ਗ੍ਰਾਮ ਪ੍ਰਤੀ ਏਕੜ ਦੀ, ਉਹ ਪਾਤੀ। ਉਦੋਂ ਬਾਅਦ ਕਹਿੰਦੇ ਜਿਹੜੀ ਸਿੱਧੀਆਂ ਦੇੜੀਆਂ ਨੇ ਉਹਨਾਂ ਵਿੱਚ ਕਣਕ ਦਾ ਛਿੱਟਾ ਮਾਰੋ। ਉਹ ਸਿੱਧੀਆਂ ਕਿ ਤਾਂ ਸਾਰੀ ਨੂੰ ਖਾ ਗਈ ਦੁਬਾਰੇ, ਉਹ ਵੀ ਜਿਹੜੀ ਛਿੱਟਾ ਮਾਰੇ ਤੇ ਉਹਨੂੰ ਵੀ ਦੁਬਾਰੇ ਪੈ ਗਈ। ਫਿਰ ਹੁਣ ਤੀਜੀ ਵਾਰੀ ਕਿਵੇਂ ਬੀਜੇ, ਕਿੱਥੋਂ ਲਈ ਜਾਂਦਾ ਖਰਚਾ ਜੀ? ਬਹੁਤ ਮੁਸ਼ਕਲ ਹੋ ਰਿਹਾ ਕੰਮ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਮੁਆਵਜ਼ਾ ਦੇਵੇ ਜੀ, ਹੋਰ ਸਰਕਾਰ ਤੋਂ ਕੀ ਇਹੀ ਕੁਝ ਚਾਹੁੰਦੇ ਅਸੀਂ ਤਾਂ।
ਕੀ ਲੱਗਦਾ ਮਿਲੂਗਾ ਸਰਕਾਰ ਤੋਂ ਮੁਆਵਜ਼ਾ?
ਦੇਖੋ ਜੀ, ਸਾਡਾ ਗਹਾਰ ਹੈ ਪਾਤੀ, ਅੱਗੇ ਉਹਨਾਂ ਦੀ ਮਰਜ਼ੀ ਹੈ।
ਨੁਕਸਾਨ ਬਹੁਤ ਵੱਡਾ ਹੋ ਗਿਆ।
ਨੁਕਸਾਨ ਤਾਂ ਜੀ ਬਹੁਤ ਵੱਡਾ ਹੋ ਗਿਆ ਜੀ। ਇੱਕ ਵਾਰੀ ਤੇ 70,000 ਰੁਪਇਆ ਖਰਚ ਆ ਗਿਆ, ਤੀਜੀ ਵਾਰੀ ਦੂਜੀ ਵਾਰੀ ਤੇ ਫੇਰ ਆ ਗਿਆ, ਥੋੜ੍ਹਾ ਜਿਹਾ ਘੱਟ ਆਇਆ, ਚਲੋ ਉਹ 'ਚ ਕੱਲੀ ਕਣਕ ਦਾ ਮਾਰਿਆ, ਪਰ ਆਹ ਹੁਣ ਫੇਰ ਡਬਲ ਪੈ ਰਿਹਾ, ਹੁਣ ਇਹਦਾ ਹੀ ਕਰੀਏ।
ਦੁਬਾਰਾ ਬੀਜੋਗੇ, ਕੀ ਲੱਗਦਾ ਹੋ ਜੂ ਉਵੇਂ ਦੀ ਰਹੂਗੀ?
ਹੁਣ ਤਾਂ ਕਿਹੜੀ ਮਿਆਦ ਆ ਜੀ, ਹੁਣ ਕੱਲ੍ਹ ਨੂੰ ਮੌਸਮ ਖਰਾਬ ਹੈ ਜੀ, ਮੀਂਹ ਪੈ ਗਿਆ, ਹੁਣ ਤਾਂ ਬਸ ਸਤਨਾਮ ਵਾਂਗੂ ਹੈ। ਕਿਰਾਂ ਦੇਖਦਾ ਕੋਸ਼ਿਸ਼ ਕਰਕੇ ਕੋਈ ਪਛੇਤਾ ਵੀ।
ਇਹ ਤਾਂ ਸੀਜ਼ਨ ਹੀ ਖਰਾਬ ਹੋ ਗਿਆ।
ਹਾਂ, ਇਹਦਾ ਸੀਜ਼ਨ ਹੈਗਾ ਜੀ, ਜਮੀ ਬਿਲਕੁਲ ਹੀ ਖਤਮ ਹੈ।
ਓਕੇ, ਆਓ ਜੀ, ਨਾਮ ਹੈ ਜੀ ਤੁਹਾਡਾ?
ਪ੍ਰਗਟ ਸਿੰਘ ਜੀ।
ਕਿਹੜਾ ਪਿੰਡ ਹੈ?
ਮੱਟਰਾਂ ਜੀ।
ਪ੍ਰਗਟ ਸਿੰਘ, ਤੁਹਾਡੇ ਪਿੰਡ ਕਿਸਾਨ ਫਸਲ ਵਾਹੁਣ ਲੱਗਿਆ, ਕੀ ਕਾਰਨ ਹੈ?
ਇਹ ਸੁੰਡੀ ਪੈ ਗਈ ਜੀ ਆਪਣੇ ਕਣਕ ਨੂੰ। ਇਹ ਆਪਣੇ 2 ਨਵੰਬਰ ਨੂੰ ਬੀਜੀ ਤੀ ਇਹ ਜੀ। 18 19 ਦਿਨ ਦੀ ਜਦ ਕਣਕ ਹੋਈ ਤਾਂ ਸਾਨੂੰ ਇਹ ਸਾਡਾ ਚਾਚੇ ਜੀ ਦੇ ਖੇਤ ਨਾਲ ਨੇ ਇੱਕ ਟੱਕਾ ਗਾ, ਜਦ ਇਹਨਾਂ ਨੇ ਬੁਲਾਇਆ, ਕਹਿੰਦੇ ਪ੍ਰਗਟ ਵੀ ਆਪਣੀ ਜਿਹੜੀ ਕਣਕ ਆ ਸੁੱਕਦੀ ਜਾ ਰਹੀ ਹੈਗੀ, ਵੀ ਪੇਡੇ ਪੀਲੇ ਦਿਖਾਣ ਦੇਣ ਲੱਗ ਗਏ। ਜਦ ਅਸੀਂ ਪੱਟ ਕੇ ਦੇਖਿਆ ਉਹਦੇ ਵਿੱਚੋਂ ਸੁੰਡੀ ਦਿਖਾਈ ਦਿੱਤੀ। ਫਿਰ ਉਸ ਤੋਂ ਬਾਅਦ ਅਸੀਂ ਹੋਰ ਪਿੰਡ ਦੇ ਵਿੱਚੋਂ ਬੰਦੇ ਬੁਲਾਏ, ਉਹਨਾਂ ਨੇ ਪੱਟ ਕੇ ਜਿਹੜਾ ਪੇਡਾ ਦੇਖਿਆ ਕਰ ਉਹਦੇ ਵਿੱਚ ਸੁੰਡੀ। ਉਸ ਤੋਂ ਬਾਅਦ ਅਸੀਂ ਮਾਹਿਰਾਂ ਨਾਲ ਫੋਨ ਤੇ ਗੱਲ ਕੀਤੀ, ਮਾਹਿਰ ਕਹਿੰਦੇ ਵੀ ਇਹਦੇ ਵਿੱਚ ਦਵਾਈ ਪਾ ਦਿਓ ਵੀ ਮਰ ਜੂਗੀ। ਪਾਣੀ ਲਾਤਾ, ਉਸ ਤੋਂ ਬਾਅਦ ਨਹੀਂ ਮਰੀ, ਵੱਧਦੀ ਚਲੀ ਗਈ। ਜਿੱਧਰ ਵੀ ਅਸੀਂ ਦੇਖਿਆ ਕਰੀਏ ਡੈਡੀਆਂ ਪੈਂਦੀਆਂ ਪੈਂਦੀਆਂ ਚਲੀ ਗਈਆਂ, ਵਾਹਣ ਖਾਲੀ ਹੁੰਦਾ ਚਲਿਆ ਗਿਆ।
ਇਹ ਗੋਬ ਦੇ ਵਿੱਚ ਪਈ ਹੋਈ ਹੈ ਜੀ ਇਹ।
ਤੇ ਜਿਹੜੀ ਸੁੰਡੀ ਆ ਜੀ ਹੁਣ ਬਹੁਤ ਜ਼ਿਆਦਾ ਹੋ ਚੁੱਕੀ ਹੈਗੀ, ਸਾਡਾ ਇਹਨੂੰ ਵਾਹੁਣ ਤੋਂ ਬਗੈਰ ਕੋਈ ਹੱਲ ਨਹੀਂ ਹੈਗਾ। ਤੇ ਜਿਹੜੀ ਇਹ ਅਸੀਂ ਬੀਜੀ ਤੀ, ਇਹ ਅਸੀਂ ਕਰਚੇ ਵਾਹ ਕੇ ਰੌਣੀ ਕਰਕੇ ਰੋਟਾਵੇਟਰ ਨਾਲ ਬੀਜੀ ਤੀ ਜੀ। ਤੇ ਹੁਣ ਸਾਡਾ ਦੇਖੋ ਵੀ ਹੱਲ ਚਾਚਾ ਜੀ ਦਾ ਵੀ ਵਾਹਣ ਦਾ ਵੀ ਖਾਲੀ ਹੋ ਗਿਆ, ਹੁਣ ਇਹਦਾ ਕੀ ਬਣਨਾ ਚਾਹੀਦਾ? ਜ਼ਿਆਦਾ ਸਰਕਾਰ ਸਾਨੂੰ ਮੁਆਵਜ਼ਾ ਦੇਵੇ ਜਾਂ ਅੱਗੇ ਵਾਸਤੇ ਸਾਨੂੰ ਸਰਕਾਰ ਅੱਗ ਲਾਉਣ ਦੀ ਆਗਿਆ ਦੇਵੇ।
ਹਾਂਜੀ, ਕੀ ਨਾਮ ਹੈ ਜੀ?
ਮੈਂ ਜਸਪਾਲ ਸਿੰਘ, ਮੌਜੂਦਾ ਸਰਪੰਚ ਪਿੰਡ ਮੱਟਰਾਂ। ਤੇ
ਜਸਪਾਲ, ਤੁਹਾਡੇ ਪਿੰਡ ਕਿਸਾਨ ਜਿਹੜਾ ਤੀਜੀ ਵਾਰ ਫਸਲ ਮਤਲਬ ਕਿ ਬੀਜਣ ਲਈ ਮਜਬੂਰ, ਅੱਜ ਬਾਹਰ ਆ ਫਸਲ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਸਾਡੇ ਸਤਿਕਾਰਯੋਗ ਚਾਚਾ ਜੀ ਨੇ ਲਾਲ ਸਿੰਘ, ਇਹਨਾਂ ਨੇ ਇਹ ਵਾਹਣਾ ਜਿਹੜਾ 6 ਕਿੱਲੇ ਕਰੀਬ ਠੇਕੇ ਤੇ ਲਿਆ ਹੋਇਆਗਾ। ਇਹਨਾਂ ਨੇ ਪਿਛਲੇ 2 ਨਵੰਬਰ ਨੂੰ ਇਹ ਫਸਲ ਜਿਹੜੀ ਕਣਕ ਆ, ਇਹ ਮਤਲਬ ਪ੍ਰੋਪਰ ਵਾਹ ਵਹਾਈ ਕਰਕੇ ਬੀਜੀ ਸੀਗੀ। ਉਸ ਤੋਂ ਬਾਅਦ ਇਹਨਾਂ ਦੇ 18-20 ਦਿਨਾਂ ਬਾਅਦ ਦੱਸਣ ਦੇ ਵਿੱਚ ਆਇਆ, ਚਾਚਾ ਜੀ ਦੱਸ ਰਹੇ ਸੀਗੇ ਵੀ ਸੁੰਡੀ ਨੇ ਹਮਲਾ ਕੀਤਾ, ਜਿਹੜੀ ਗੁਲਾਬੀ ਸੁੰਡੀ ਆ, ਇਹਨੇ ਹਮਲਾ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਕਹਿਣ ਦੇ ਮੁਤਾਬਕ ਜਿਵੇਂ ਕੋਈ ਮਤਲਬ ਰਾਏ ਦਿੰਦਾ ਗਿਆ, ਕਿਵੇਂ ਵੀ ਕੋਈ ਦੱਸਦਾ ਗਿਆ, ਇਹਨਾਂ ਨੇ ਦੁਬਾਰਾ ਪਾਣੀ ਵੀ ਲਾਇਆ, ਕਲੋਰੋ ਵੀ ਪਾਈ ਆ ਤੇ ਇਹਦਾ ਸਿੱਟਾ ਵੀ ਦੁਬਾਰਾ ਦਿੱਤਾ ਗਿਆ ਕਣਕ ਦਾ। ਜਿਹੜਾ ਦੁਬਾਰੇ ਸਿੱਟਾ ਦਿੱਤਾ, ਉਹਨੂੰ ਦੁਬਾਰਾ ਫੇਰ ਸੁੰਡੀ ਪੈ ਗਈ। ਸੋ ਅੱਜ ਸਾਡੇ ਚਾਚਾ ਜੀ ਇਹ ਫਸਲ ਨੂੰ ਮਜਬੂਰੀ ਬਸ ਆ ਕੇ ਵਾਹ ਰਹੇ ਨੇ। ਇੱਥੇ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ